ਗਲੋਬਲ ਸਟਾਰ Diljit Dosanjh ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ ਤੇ ਇਸ ਵਾਰ ਉਹਨਾਂ ਨੇ ਸੁਰਖੀਆਂ ਬਟੋਰੀਆਂ ਨੇ ਹਾਲ ਹੀ ਦੇ ਵਿੱਚ ਅਪਕਮਿੰਗ ਮੈਟ ਗਾਲਾ 2025 ਨੂੰ ਲੈ ਕੇ। ਜੀ ਬਿਲਕੁਲ, Diljit Dosanjh ਪਹਿਲੇ ਪੰਜਾਬੀ ਸਟਾਰ ਬਣ ਚੁੱਕੇ ਨੇ ਜੋ ਕਿ ਮੈਟ ਗਾਲਾ ਦੇ ਵਿੱਚ ਆਪਣੀ ਪਰਫਾਰਮੈਂਸ ਦੇਣ ਜਾ ਰਹੇ ਨੇ। ਹਾਲ ਹੀ ਦੇ ਵਿੱਚ ਮੈਟ ਗਾਲਾ ਦੇ ਵੱਲੋਂ Diljit ਨੂੰ ਇੱਕ ਕਾਰਡ ਭੇਜਿਆ ਗਿਆ ਤੇ ਉਹ ਹੈ ਇਨਵੀਟੇਸ਼ਨ ਕਾਰਡ, ਤੇ ਇਸ ਦੀ ਹੁਣ ਖੂਬਸੂਰਤੀ ਹੋਰ ਵਧਾਉਂਦੇ ਹੋਏ Diljit Dosanjh ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਰੀਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਆਪਣੇ ਰਿਸ਼ਤੇਦਾਰਾਂ ਨੂੰ ਤਾਨੇ ਮਿਹਣੇ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਹੀ ਦੱਸ ਰਹੇ ਨੇ ਕਿ ਮੈਟ ਗਾਲਾ ਦੇ ਵੱਲੋਂ ਉਹਨਾਂ ਨੂੰ ਇੱਕ ਇਨਵੀਟੇਸ਼ਨ ਆਇਆ ਹੈ ਤੇ ਉਹ ਪਹਿਲੇ ਪੰਜਾਬੀ ਸਟਾਰ ਬਣ ਚੁੱਕੇ ਨੇ ਜੋ ਕਿ ਮੈਟ ਗਾਲਾ ਦੇ ਵਿੱਚ ਪਰਫਾਰਮ ਕਰਨ ਵਾਲੇ ਨੇ। ਤਾਂ ਇੱਥੇ ਹੁਣ ਇਹ ਜ਼ਰੂਰ ਦੱਸ ਦਈਏ ਕਿ Diljit Dosanjh ਨੇ ਹਾਲ ਹੀ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟਾਰਟਿੰਗ ਦੇ ਵਿੱਚ ਇਹ ਗੱਲ ਆਖੀ ਹੈ ਕਿ ਰਿਸ਼ਤੇਦਾਰ ਹੁਣ ਉਸਦੇ ਕੋਲ ਵਿਆਹ ਦੇ ਕਾਰਡ ਲੈ ਕੇ ਨਾ ਆਉਣ, ਕਿਉਂਕਿ ਮੈਟ ਗਾਲਾ ਦੇ ਵੱਲੋਂ ਉਸ ਨੂੰ ਇਨਵੀਟੇਸ਼ਨ ਕਾਰਡ ਭੇਜਿਆ ਜਾ ਚੁੱਕਾ ਹੈ ਤੇ ਹੁਣ ਉਹ ਕੱਲ ਨੂੰ ਉੱਥੇ ਪਰਫਾਰਮ ਕਰਨ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਆਪਣੇ ਵਿਊਅਰਸ ਦੇ ਵੱਲੋਂ, ਆਪਣੇ ਫੈਨਸ ਦੇ ਕੋਲੋਂ Diljit ਨੇ ਰਾਏ ਵੀ ਮੰਗੀ ਹੈ ਕਿ ਉਹ ਇਸ ਫੈਸਟੀਵਲ ਦੇ ਵਿੱਚ ਕੀ ਪਾਉਣ ਵਾਲੇ ਨੇ, ਕੀ ਆਖਿਰ ਉਹ ਕੋਟ ਪੈਂਟ ਪਾ ਕੇ ਜਾਣ ਜਾਂ ਕੁਝ ਹੋਰ ਕਾਸਟਿਊਮਸ ਉਹਨਾਂ ਦੇ ਵੱਲੋਂ ਜਿਹੜੇ ਕੈਰੀ ਕੀਤੇ ਜਾਣ। ਤਾਂ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਹੁਣ Diljit Dosanjh ਨੂੰ ਆ ਰਹੇ ਨੇ। ਹਾਲਾਂਕਿ ਇਹ ਜ਼ਰੂਰ ਦੱਸ ਦਈਏ ਕਿ ਮੈਟ ਗਾਲਾ ਇੱਕ ਅਜਿਹਾ ਫੈਸ਼ਨ ਇਵੈਂਟ ਹੈ ਜੋ ਕਿ ਨਿਊਯਾਰਕ ਦੇ ਵਿੱਚ ਹੋਵੇਗਾ ਤੇ ਕਾਸਟਿਊਮ ਇੰਸਟੀਚਿਊਟ ਦੇ ਵੱਲੋਂ ਇਸ ਨੂੰ ਜਿਹੜਾ ਆਰਗੇਨਾਈਜ਼ ਕੀਤਾ ਜਾਵੇਗਾ ਤੇ ਇੱਕ ਫੈਸ਼ਨ ਇਵੈਂਟ ਹੋਵੇਗਾ ਜਿਸ ਦੇ ਵਿੱਚ ਪੂਰੇ ਗਲੋਬਲੀ ਜਿਹੜੇ ਮੇਨ ਸਟਾਰਸ ਹੁੰਦੇ ਨੇ, ਆਈਕੋਨਿਕ ਸਟਾਰਸ ਹੁੰਦੇ ਨੇ, ਉਹ ਇਸ ਫੈਸ਼ਨ ਇਵੈਂਟ ਦੇ ਵਿੱਚ ਪਰਫਾਰਮ ਕਰਨ ਵਾਲੇ ਨੇ। ਹਾਲਾਂਕਿ ਪੰਜਾਬੀ ਪਹਿਲੇ ਨੇ Diljit Dosanjh ਜੋ ਕਿ ਇਸ ਜਿਹੜਾ ਫੈਸ਼ਨ ਇਵੈਂਟ ਹੈ ਇਸ ਦੇ ਵਿੱਚ ਪਰਫਾਰਮ ਕਰਨ ਜਾ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਪੰਜਾਬੀਆਂ ਦਾ ਮਾਣ ਇੱਕ ਵਾਰ ਫਿਰ ਤੋਂ Diljit Dosanjh ਨੇ ਵਧਾਇਆ ਹੈ ਤੇ ਪੰਜਾਬੀਆਂ ਦਾ ਨਾਮ ਇੱਕ ਵਾਰ ਫਿਰ ਤੋਂ ਗਲੋਬਲੀ ਜਿਹੜਾ ਚਮਕਾਉਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਤੇ ਉੱਥੇ ਹੀ ਹੁਣ Diljit Dosanjh ਨੂੰ ਜਿੱਥੇ ਇੱਕ ਪਾਸੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਵੀਡੀਓ ਕਾਲ ਦੇ ਰਾਹੀਂ Amrinder Gill ਆਪਣੇ ਇੱਕ ਫੈਨ ਦਾ ਗੀਤ ਸੁਣਦੇ ਹੋਏ ਨਜ਼ਰ ਆਏ ਨੇ। ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ Viral ਹੋ ਰਹੀ ਹੈ, ਜਿਸ ਦੇ ਵਿੱਚ Amrinder Gill ਜਿਹੜੇ ਨੇ ਉਹ ਵੀਡੀਓ ਕਾਲ ਦੇ ਉੱਤੇ ਵਿਖਾਈ ਦੇ ਰਹੇ ਨੇ ਤੇ ਉੱਥੇ ਹੀ ਉਹਨਾਂ ਦਾ ਇੱਕ ਫੈਨ ਜਿਹੜਾ ਗਿਟਾਰ ਦੇ ਨਾਲ Amrinder Gill ਦਾ ਹੀ ਗੀਤ ਆਪਣੀ ਆਵਾਜ਼ ਦੇ ਵਿੱਚ ਆਪਣੇ ਇਸ ਗਾਇਕ ਨੂੰ ਸੁਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਦੱਸ ਦਈਏ ਕਿ ਇੱਕ Amrinder Gill ਦਾ ਹੀ ਕੋਈ ਕਰੀਬੀ ਸੀ ਜਿਸ ਦੇ ਵੱਲੋਂ ਇਸ ਜਦੋਂ ਮੁੰਡੇ ਦੀ ਆਵਾਜ਼ ਸੁਣੀ ਗਈ ਜਾਂ ਉਸਦੇ ਗੀਤ ਜਦੋਂ ਸੁਣੇ ਗਏ ਤਾਂ ਉਸਨੇ ਨਾਲ ਦੀ ਨਾਲ Amrinder Gill ਨੂੰ ਫੋਨ ਲਾ ਲਿਆ ਤੇ ਉੱਥੇ ਹੀ ਵੀਡੀਓ ਕਾਲ ਤੇ Amrinder Gill ਵੀ ਆਪਣੇ ਇਸ ਫੈਨ ਦੀ ਆਵਾਜ਼ ਦਾ ਲੁਤਫ ਲੈਂਦੇ ਹੋਏ ਜ਼ਰੂਰ ਨਜ਼ਰ ਆਏ ਨੇ। ਹਾਲਾਂਕਿ ਜੋ ਤਸਵੀਰਾਂ ਅਤੇ ਵੀਡੀਓ ਸਾਹਮਣੇ ਆਈ ਹੈ, ਇਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿੰਨੀ ਖੂਬਸੂਰਤ ਆਵਾਜ਼ ਦੇ ਨਾਲ ਇਸ ਫੈਨ ਨੇ Amrinder Gill ਨੂੰ ਬਾਗੋ ਬਾਗ ਕੀਤਾ ਹੈ। ਤੇ ਉੱਥੇ ਹੀ Amrinder Gill ਦੀ ਸਮਾਈਲ ਇਹ ਸਾਫ਼ ਤੌਰ ਤੇ ਦੱਸਦੀ ਹੈ ਕਿ ਉਹਨਾਂ ਨੂੰ ਵੀ ਆਪਣੇ ਇਸ ਫੈਨ ਦਾ ਗੀਤ ਜਿਹੜਾ ਉਹ ਕਾਫੀ ਪਸੰਦ ਆ ਰਿਹਾ ਹੈ ਤੇ ਬਿਨਾਂ ਕੁਝ ਨਾ ਬੋਲੇ ਹੋਏ Amrinder Gill ਇੱਕ ਖੂਬਸੂਰਤ ਸਮਾਈਲ ਦੇ ਨਾਲ ਉਸਦੇ ਗੀਤ ਨੂੰ ਸੁਣਦੇ ਹੋਏ ਜ਼ਰੂਰ ਨਜ਼ਰ ਆਏ ਨੇ। ਹਾਲਾਂਕਿ ਬਹੁਤ ਘੱਟ ਹੁੰਦਾ ਹੈ ਕਿ Amrinder Gill ਦੇ ਨਾਲ ਕਿਸੇ ਦੀ ਮੁਲਾਕਾਤ ਹੋਵੇ ਜਾਂ ਇਸ ਤਰ੍ਹਾਂ ਦੇ ਨਾਲ ਕੋਈ Amrinder Gill ਦੇ ਨਾਲ ਰੂਬਰੂ ਹੋਵੇ। ਲੱਖਾਂ ਉਹਨਾਂ ਦੇ ਚਾਹਣ ਵਾਲੇ ਨੇ ਜੋ ਅਕਸਰ Amrinder Gill ਦੇ ਨਾਲ ਗੱਲਬਾਤ ਕਰਨ ਨੂੰ ਤਰਸਦੇ ਨੇ ਜਾਂ ਉਹਨਾਂ ਦੀ ਇੱਕ ਝਾਤ ਪਾਉਣ ਨੂੰ ਜਿਹੜਾ ਹੈ ਅਕਸਰ ਬੇਤਾਬ ਰਹਿੰਦੇ ਨੇ। ਪਰ ਸੋਚੋ ਉਹ ਮੁੰਡਾ ਕਿੰਨਾ ਕੁ ਲੱਕੀ ਹੋਵੇਗਾ ਜਿਸਨੇ ਕਿ Amrinder Gill ਨੂੰ ਅੱਖੋਂ ਜਾਂ ਆਮੋ ਸਾਹਮਣੇ ਦੇਖਿਆ ਤੇ ਇਸ ਦੇ ਨਾਲ ਹੀ Amrinder Gill ਦੇ ਨਾਲ ਜਿਹੜੀ ਹੈ ਉਹ ਆਪਣਾ ਗੀਤ ਸੁਣਾਉਂਦਾ ਹੋਇਆ ਜ਼ਰੂਰ ਨਜ਼ਰ ਆਇਆ। ਤੇ ਉੱਥੇ ਹੀ ਹੁਣ ਇਸ ਵੀਡੀਓ ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਕਾਫੀ ਪਸੰਦ ਕੀਤਾ ਜਾ ਰਿਹਾ, ਜਿੱਥੇ ਇੱਕ ਪਾਸੇ ਇਸ ਮੁੰਡੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਹਰ ਕੋਈ Amrinder Gill ਦੀ ਤਾਰੀਫ ਕਰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਐਡੇ ਵੱਡੇ ਸਿੰਗਰ ਦੇ ਵੱਲੋਂ ਕਿੰਨੀ ਮਾਸੂਮੀਅਤ ਦੇ ਨਾਲ ਆਪਣੇ ਇਸ ਫੈਨ ਦਾ ਜਿਹੜਾ ਗੀਤ ਹੈ ਇੱਕ ਚੰਗੀ ਜਿਹੀ ਸਮਾਈਲ ਦੇ ਨਾਲ ਸੁਣਿਆ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਪੰਜਾਬੀ ਗਾਇਕ Cheema Y ਵੀ ਆਪਣੇ ਗੀਤਾਂ ਨੂੰ ਲੈ ਕੇ ਖੂਬ ਸੁਰਖੀਆਂ ਬਟੋਰ ਰਿਹਾ ਹੈ। ਰਾਤੋਂ ਰਾਤ ਸਟਾਰ ਬਣਨ ਵਾਲੇ Cheema Y ਦੀ ਕਹਾਣੀ ਵੀ ਕਾਫੀ ਜ਼ਿਆਦਾ ਜਿਹੜੀ ਹੈ ਉਹ ਹੈਰਾਨ ਕਰਨ ਵਾਲੀ ਜ਼ਰੂਰ ਦੱਸੀ ਜਾਂਦੀ ਹੈ। ਤਾਂ ਦੱਸ ਦਈਏ ਕਿ Cheema Y ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਪੋਡਕਾਸਟ ਕੀਤਾ ਗਿਆ, ਜਿਸ ਦੇ ਵਿੱਚ ਉਸ ਦੇ ਵੱਲੋਂ ਆਪਣੀ ਗਰਲਫ੍ਰੈਂਡ ਦਾ ਜ਼ਿਕਰ ਕੀਤਾ ਗਿਆ। ਦੱਸਿਆ ਗਿਆ ਕਿ ਉਸ ਦੀ ਗਰਲਫ੍ਰੈਂਡ ਦਾ ਨਾਮ ਜੈਸਿਕਾ ਹੈ, ਜੋ ਕਿ ਪੰਜਾਬ ਤੋਂ ਹੀ ਸੰਬੰਧ ਰੱਖਦੀ ਹੈ ਤੇ ਨਿਊਯਾਰਕ ਦੇ ਵਿੱਚ ਉਹਨਾਂ ਦੀ ਸਾਰੀ ਜਿਹੜੀ ਫੈਮਿਲੀ ਹੈ ਉਹ ਉੱਥੇ ਇੱਕ ਚੰਗਾ ਬਿਜ਼ਨਸ ਕਰ ਰਹੀ ਹੈ ਤੇ ਹੋ ਸਕਦਾ ਹੈ ਕਿ ਉਹ ਇਸ ਸਾਲ ਆਪਣੀ ਇਸ ਗਰਲਫ੍ਰੈਂਡ ਦੇ ਨਾਲ ਵਿਆਹ ਵੀ ਕਰਵਾ ਲੈਣ। ਤਾਂ ਇਹ ਜ਼ਰੂਰ ਦੱਸ ਦਈਏ ਕਿ ਸਭ ਤੋਂ ਪਹਿਲਾਂ Cheema Y ਜਿਹੜੇ ਨੇ ਉਹ ਬਟਾਲੇ ਦੇ ਰਹਿਣ ਵਾਲੇ ਨੇ। ਬਟਾਲੇ ਤੋਂ ਬਾਅਦ ਉਹ ਕੈਨੇਡਾ ਗਏ ਸੀ। ਆਪਣੇ ਹਾਰਡ ਮਿਹਨਤ ਤੋਂ ਬਾਅਦ ਉਹਨਾਂ ਨੇ ਜਿਹੜਾ ਕੈਲੀਫੋਰਨੀਆ ਸ਼ਿਫਟ ਕੀਤਾ ਸੀ ਤੇ ਉੱਥੇ ਹੀ ਉਹਨਾਂ ਦੀ ਗਰਲਫ੍ਰੈਂਡ ਜਿਹੜੀ ਹੈ ਉਹ ਜੈਸਿਕਾ ਬਣੀ। ਤੇ ਹੁਣ ਹੋ ਸਕਦਾ ਹੈ ਕਿ Cheema Y ਇਸ ਸਾਲ ਆਪਣੇ ਫੈਨਸ ਨੂੰ ਖੁਸ਼ਖਬਰੀ ਦੇ ਦੇਣ ਤੇ ਜੈਸਿਕਾ ਦੇ ਨਾਲ ਵਿਆਹ ਕਰਵਾ ਲੈਣ। ਤਾਂ ਇਸ ਦਾ ਜ਼ਿਕਰ ਜਿਹੜਾ ਹੈ ਉਹਨਾਂ ਨੇ ਆਪਣੇ ਪੋਡਕਾਸਟ ਦੇ ਵਿੱਚ ਕੀਤਾ। ਤੇ ਉੱਥੇ ਹੀ ਜ਼ਰੂਰ ਦੱਸ ਦਈਏ ਕਿ Cheema Y ਹਾਲ ਹੀ ਦੇ ਵਿੱਚ ਆਪਣੀ ਐਲਬਮ ਯੰਗ ਗॉड ਨੂੰ ਲੈ ਕੇ ਖੂਬ ਸੁਰਖੀਆਂ ਬਟੋਰ ਰਹੇ ਸੀ। ਇਸ ਐਲਬਮ ਦੇ ਵਿੱਚ ਉਹਨਾਂ ਦੇ 11 ਗੀਤ ਸੀ ਤੇ 11 ਹੀ ਗੀਤ ਸੁਪਰ ਡੂਪਰ ਹਿੱਟ ਗਏ। ਤੇ ਉੱਥੇ ਹੀ ਇਹ ਜ਼ਰੂਰ ਦੱਸ ਦਈਏ ਕਿ Cheema Y ਨੇ ਲਗਾਤਾਰ ਸੁਰਖੀਆਂ ਬਟੋਰੀਆਂ ਸੀ ਆਪਣੇ ਪਿੱਛੇ ਜਿਹੇ ਰਿਲੀਜ਼ ਹੋਏ ਗੀਤ ਸਨੈਪ ਦੇ ਵੱਲੋਂ। ਹਰ ਕਿਸੇ ਦੇ ਵੱਲੋਂ ਉਸਦੇ ਇਸ ਗੀਤ ਉੱਤੇ ਰੀਲਸ ਬਣਾਈਆਂ ਗਈਆਂ ਸੀ, ਵੀਡੀਓਜ਼ ਬਣਾਈਆਂ ਗਈਆਂ ਸੀ ਤੇ ਉਸ ਤੋਂ ਬਾਅਦ Cheema Y ਨੇ ਆਪਣੇ ਨਾਮ ਨੂੰ ਜਿਹੜਾ ਹੈ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਜ਼ਰੂਰ ਉੱਚਾ ਚੱਕ ਦਿੱਤਾ ਸੀ। ਤੇ ਹੁਣ ਇਸ ਤੋਂ ਬਾਅਦ ਆਪਣੇ ਇਸ ਪੋਡਕਾਸਟ ਨੂੰ ਲੈ ਕੇ Cheema Y ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ। ਗੱਲ ਕਰਦੇ ਹਾਂ ਹੁਣ ਜੈਸਮੀਨ ਸੈਂਡਲਸ ਦੀ। ਹਾਲ ਹੀ ਦੇ ਵਿੱਚ ਜੈਸਮੀਨ ਸੈਂਡਲਸ ਦੇ ਵੱਲੋਂ ਇੱਕ ਕਨਸਰਟ ਕੀਤਾ ਗਿਆ, ਜਿਸ ਦੇ ਵਿੱਚ ਉਹ ਆਪਣੇ ਲੁੱਕਸ ਨੂੰ ਲੈ ਕੇ ਕਾਫੀ ਸੁਰਖੀਆਂ ਬਟੋਰਦੀ ਹੋਈ ਨਜ਼ਰ ਆਈ ਹੈ। ਆਪਣੀ ਬੋਡੀਕੌਨ ਡਰੈਸ ਨੂੰ ਲੈ ਕੇ ਜੈਸਮੀਨ ਸੈਂਡਲਸ ਦੀ ਹਰ ਕਿਸੇ ਨੇ ਤਾਰੀਫ ਕੀਤੀ ਹੈ ਤੇ ਉਹਦੇ ਹੀ ਜਿਸ ਤਰ੍ਹਾਂ ਦੇ ਨਾਲ ਜੋ ਆਪਣੀਆਂ ਅਤਰੰਗੀ ਹਰਕਤਾਂ ਕਹਿ ਸਕਦੇ ਹਾਂ ਕਿ ਜੈਸਮੀਨ ਸੈਂਡਲਸ ਦੇ ਵੱਲੋਂ ਸਟੇਜ ਦੇ ਉੱਤੇ ਕੀਤੀਆਂ ਗਈਆਂ ਸੀ, ਤਾਂ ਉਸ ਦੀਆਂ ਰੀਲਸ ਹੁਣ ਸੋਸ਼ਲ ਮੀਡੀਆ ਤੇ ਕਾਫੀ Viral ਹੋ ਰਹੀਆਂ ਨੇ। ਚਾਹੇ ਉਹ ਆਪਣੇ ਹੱਥ ਦੇ ਵਿੱਚ ਫੁੱਲ ਫੜ ਕੇ ਮੁੰਡਿਆਂ ਨੂੰ ਦੇਣਾ ਜਾਂ ਫਿਰ ਆਪਣੇ ਹੱਥ ਦੇ ਵਿੱਚ ਇੱਕ ਗਮਲਾ ਫੜ ਕੇ ਪ੍ਰਦਰਸ਼ਨ ਕਰਨਾ। ਸੋ ਵੱਖ-ਵੱਖ ਤਰੀਕੇ ਦੇ ਗੀਤਾਂ ਦੇ ਨਾਲ ਜੈਸਮਿਨ ਸੈਂਡਲਰ ਨੇ ਜਿੱਥੇ ਇੱਕ ਪਾਸੇ ਆਪਣੇ ਫੈਨਸ ਨੂੰ ਐਂਟਰਟੇਨ ਕੀਤਾ, ਤਾਂ ਦੂਜੇ ਪਾਸੇ ਹੁਣ ਜੈਸਮਿਨ ਸੈਂਡਲਰਸ ਦੇ ਹਰ ਇੱਕ ਛੋਟੇ ਤੋਂ ਛੋਟੀ ਮੂਵਸ ਦੀ ਜਿਹੜੀਆਂ ਵੀਡੀਓਜ਼ ਨੇ, ਉਹ ਸੋਸ਼ਲ ਮੀਡੀਆ ਤੇ ਕਾਫੀ Viral ਕੀਤੀਆਂ ਜਾ ਰਹੀਆਂ ਨੇ। ਤੇ ਉੱਥੇ ਹੀ ਜਿੱਥੇ ਇੱਕ ਪਾਸੇ ਜੈਸਮਿਨ ਸੈਂਡਲਰਸ ਦੀ ਉਹਨਾਂ ਦੇ ਫੈਨਸ ਤਾਰੀਫ ਕਰ ਰਹੇ ਨੇ, ਤੇ ਦੂਜੇ ਪਾਸੇ ਕਈ ਲੋਕੀ ਜੈਸਮਿਨ ਸੈਂਡਲਰਸ ਨੂੰ ਟਰੋਲ ਕਰਦੇ ਹੋਏ ਵੀ ਨਜ਼ਰ ਆਏ ਨੇ, ਉਹਨਾਂ ਦੇ ਆਊਟਫਿਟਸ ਨੂੰ ਲੈ ਕੇ ਜਾਂ ਫਿਰ ਜਿਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਜੈਸਮਿਨ ਸੈਂਡਲਰਸ ਦੇ ਵੱਲੋਂ ਸਟੇਜ ਦੇ ਉੱਤੇ ਕੀਤੀਆਂ ਗਈਆਂ ਨੇ, ਜਾਂ ਮੁੰਡਿਆਂ ਨੂੰ ਆਪਣੇ ਲੁੱਕਸ ਦੇ ਬਾਰੇ ਪੁੱਛਣਾ ਜਾਂ ਕਿਸ ਤਰ੍ਹਾਂ ਦੇ ਨਾਲ ਮੈਂ ਲੱਗ ਰਹੀ ਹਾਂ, ਜਿਸ ਮੂਵਸ ਦੇ ਨਾਲ ਜੈਸਮਿਨ ਸੈਂਡਲਰਸ ਨੇ ਆਪਣੇ ਇਹਨਾਂ ਫੈਨਸ ਨੂੰ ਪੁੱਛਿਆ, ਹੁਣ ਹਰ ਕੋਈ ਜੈਸਮਿਨ ਸੈਂਡਲਰਸ ਦੀ ਤਾਰੀਫ ਅਤੇ ਨਾਲ ਹੀ ਉਹਨਾਂ ਨੂੰ ਟਰੋਲ ਕਰਦਾ ਹੋਇਆ ਵੀ ਜ਼ਰੂਰ ਨਜ਼ਰ ਆਇਆ। ਤੇ ਉੱਥੇ ਹੀ ਗੁਰਦਾਸ ਮਾਨ ਨੂੰ ਹੁਣ ਆਪਣਾ ਪੁਰਾਣਾ 45 ਸਾਲਾਂ ਬਾਅਦ ਯਾਰ ਮਿਲਿਆ। ਜੀ ਬਿਲਕੁਲ, ਹਾਲ ਹੀ ਦੇ ਵਿੱਚ ਗੁਰਦਾਸ ਮਾਨ ਦੇ ਵੱਲੋਂ ਹਿਸਾਰ ਦੇ ਵਿੱਚ ਆਪਣਾ ਇੱਕ ਕਨਸਰਟ ਕੀਤਾ ਗਿਆ ਤੇ ਇਸ ਕਨਸਰਟ ਦੇ ਵਿੱਚ ਉਹਨਾਂ ਦਾ 45 ਸਾਲਾਂ ਬਾਅਦ ਇੱਕ ਯਾਰ ਜਿਹੜਾ ਮਿਲਿਆ, ਉਹਨਾਂ ਦੇ ਹੀ ਕਨਸਰਟ ਨੂੰ ਉੱਥੇ ਅਟੈਂਡ ਕਰਨ ਆਇਆ ਹੋਇਆ ਸੀ ਤੇ ਜਦੋਂ ਉਹ ਸਟੇਜ ਦੇ ਕੋਲ ਪਹੁੰਚਦਾ ਹੈ ਤੇ ਗੁਰਦਾਸ ਮਾਨ ਉਸ ਨੂੰ ਕੁੱਟ ਕੇ ਜੱਫੀ ਪਾ ਲੈਂਦੇ ਨੇ ਤੇ ਇਸ ਦੇ ਨਾਲ ਹੀ ਇਹ ਵੀ ਦੱਸਦੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਉਹ ਇਕੱਠੇ ਜਿਹੜੇ ਨੇ ਉਹ ਪੜ੍ਹਾਈ ਕਰਦੇ ਸੀ ਤੇ ਜਿੱਥੇ ਇੱਕ ਪਾਸੇ ਉਹਨਾਂ ਦੇ ਰੂਮਮੇਟ ਸੀ ਤਾਂ ਦੂਜੇ ਪਾਸੇ ਉਹਨਾਂ ਤੋਂ ਹੀ ਉਹਨਾਂ ਨੇ ਜਿਹੜੀ ਹਰਿਆਣਵੀ ਵੀ ਸਿੱਖੀ ਸੀ, ਤਾਂ ਹਰਿਆਣਵੀ ਭਾਸ਼ਾ ਦਾ ਕ੍ਰੈਡਿਟ ਉਹ ਆਪਣੇ ਦੋਸਤ ਨੂੰ ਦਿੰਦੇ ਹੋਏ ਨਜ਼ਰ ਆਏ ਨੇ। ਤਾਂ ਕਹਿ ਸਕਦੇ ਹਾਂ ਕਿ ਚਿਰਾਂ ਤੋਂ ਵਿਛੜੇ ਯਾਰ ਆਖਿਰਕਾਰ ਇਕੱਠੇ ਹੋਏ ਨੇ ਤੇ ਜਿਸ ਤਰ੍ਹਾਂ ਦੀ ਖੁਸ਼ੀ ਗੁਰਦਾਸ ਮਾਨ ਦੇ ਚਿਹਰੇ ਉੱਤੇ ਵਿਖਾਈ ਦੇ ਰਹੇ ਨੇ, ਉਸੇ ਤਰ੍ਹਾਂ ਦੇ ਉਹਨਾਂ ਦੇ ਦੋਸਤ ਦੇ ਚਿਹਰੇ ਤੇ ਵੀ ਉਹੀ ਖੁਸ਼ੀ ਜਿਹੜੀ ਆ, ਉਹੀ ਨੂਰ ਜ਼ਰੂਰ ਵਿਖਾਈ ਦਿੱਤਾ ਹੈ। ਹਾਲਾਂਕਿ 45 ਸਾਲ ਦੀ ਯਾਰੀ ਦੱਸੀ ਜਾ ਰਹੀ ਹੈ ਕਿ 45 ਸਾਲ ਬਾਅਦ ਜਿਹੜੇ ਨੇ ਉਹ ਦੋਵੇਂ ਇੱਥੇ ਇਕੱਠੇ ਹੋਏ ਨੇ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਵੱਲੋਂ ਇਹ ਸ਼ੋਅ ਜਿਹੜਾ ਅੱਗੇ ਕੰਟੀਨਿਊ ਕੀਤਾ ਗਿਆ।